ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਾਂ ਜਿਵੇਂ ਕਿ ਹੁਣ ਤੁਸੀਂ ਥੰਬਨੇਲ ਦੇਖਿਆ ਹੋਣਾ ਵੀ ਜੋ ਕਿ Virdi coaching ਦੇ ਉੱਪਰ ਜੋ ਕਿ ਫਰੈਸ਼ਰ ਟੀਚਰ ਦੀ ਹਾਇਰਿੰਗ ਹੋ ਰਹੀ ਹੈ, ਠੀਕ ਹੈ। ਇਹਦੇ ਵਿੱਚ ਬੇਸਿਕਲੀ ਕੀ ਕੁਛ ਆਪਣਾ ਆ ਜਾਂਦਾ ਹੈਗਾ ਜੀ। ਤਾਂ ਜੋ ਵੀ ਵਿਦਿਆਰਥੀ ਹੈਗਾ ਜਾਂ ਇੱਕ ਟੀਚਰ ਹੈਗਾ, ਉਹ ਹੁਣ ਆਨਲਾਈਨ ਪੜ੍ਹਾਉਣਾ ਚਾਹੁੰਦਾ ਹੁੰਦਾ ਹੈਗਾ, ਹਨਾ, ਤਾਂ ਉਹਦੇ ਲਈ ਆਪਾਂ ਇਹ ਇੱਕ ਚੰਗੀ ਓਪਰਚੁਨਿਟੀ ਲੈ ਕੇ ਆਏ ਹੈਗੇ, ਠੀਕ ਹੈ ਜੀ, ਜਿਹਦੇ ਵਿੱਚ ਤੁਸੀਂ ਹੁਣ Virdi coaching ਦੇ ਨਾਲ ਜੁੜ ਕੇ ਆਨਲਾਈਨ ਪੜ੍ਹਾ ਸਕਦੇ ਹੋਗੇ, ਠੀਕ ਹੈ। ਤਾਂ ਕਿਵੇਂ ਆਪਣਾ ਪ੍ਰੋਸੈਸ ਇਹ ਚੱਲਣ ਵਾਲਾ ਹੈਗਾ, ਕੀ ਕੁਛ ਆਪਾਂ ਇਹਦੇ ਵਿੱਚ ਕਰਾਂਗੇ। ਹਰ ਇੱਕ ਜੋ ਕਿ ਵਿਦਿਆਰਥੀ ਹੈਗਾ ਜਾਂ ਹਰੇਕ ਦਾ ਸੁਪਨਾ ਹੁੰਦਾ ਹੈਗਾ ਵੀ ਮੈਂ ਇੱਕ ਵੀ ਚੰਗੀ ਮੇਰੀ ਕਮਾਈ ਹੋਣ ਲੱਗ ਜੇ, ਹਨਾ। ਤਾਂ ਉਹਦੇ ਵਿੱਚ ਕੀ ਕੁਛ ਹੁੰਦਾ ਹੈਗਾ ਆਪਣਾ ਵੀ ਆਪਣੇ ਸੁਪਨੇ ਹੁੰਦੇ ਨੇ ਵੀ ਮੇਰੀ ਜੌਬ ਲੱਗ ਜੇ ਜਾਂ ਮੈਨੂੰ ਕੋਈ ਚੰਗਾ ਮੈਨੂੰ ਕੋਈ ਕੰਮ ਮਿਲ ਜੇ। ਤਾਂ ਇਹਦੇ ਵਿੱਚ ਆਪਾਂ ਮੈਂ ਤੁਹਾਡੇ ਲਈ ਇੱਕ ਚੰਗਾ, ਆਪਾਂ ਕਹਿ ਸਕਦੇ ਹਾਂ ਵੀ ਇੱਕ ਚੰਗੀ ਓਪਰਚੁਨਿਟੀ ਲੈ ਕੇ ਆਇਆ ਹੈਗਾ, ਜਿਹਦੇ ਨਾਲ ਤੁਸੀਂ ਆਪਦਾ ਗਿਆਨ ਦੂਜਿਆਂ ਤੱਕ ਪਹੁੰਚਾ ਕੇ ਦੂਜਿਆਂ ਦਾ ਵੀ ਸੁਪਨਾ ਪੂਰਾ ਕਰ ਸਕਦੇ ਹੋ ਤੇ ਖੁਦ ਦਾ ਵੀ ਸੁਪਨਾ ਪੂਰਾ ਕਰ ਸਕਦੇ ਹੋਗੇ, ਠੀਕ ਹੈ। ਤਾਂ ਇਹਦੇ ਵਿੱਚ ਜੇ ਮੈਂ ਗੱਲ ਕਰਾਂ, ਆਪਾਂ ਹੁਣ ਟੀਚਰਾਂ ਦੀ ਹਾਇਰਿੰਗ ਕੀਤੀ ਹੈ ਜੀ, ਠੀਕ ਹੈ। ਭਾਵ ਕਿ ਹੁਣ ਆਪਾਂ ਸ਼ੁਰੂ ਕਰ ਦਿੱਤਾ ਹੈਗਾ ਵੀ ਆਪਾਂ ਟੀਚਰ ਹਾਇਰ ਕਰਨੇ ਆਪਣੇ Virdi coaching ਦੇ YouTube platform ਦੇ ਉੱਪਰ। ਤਾਂ ਇਹਦੇ ਵਿੱਚ ਜੋ ਵੀ ਵਿਦਿਆਰਥੀ ਘਰ ਦੇ ਵਿੱਚ ਬੈਠ ਕੇ ਆਨਲਾਈਨ ਪੜ੍ਹਾਉਣਾ ਚਾਹੁੰਦਾ ਹੈਗਾ, ਤਾਂ ਉਹਦੇ ਲਈ ਆਪਾਂ ਇਹ ਵੈਕੈਂਸੀਆਂ ਕੱਢੀਆਂ ਨੇ, ਠੀਕ ਹੈ। ਇਹਦੇ ਵਿੱਚ ਆਪਣਾ ਹੁਣ ਕੀ ਕੁਛ ਆਪਣਾ ਰਹਿਣ ਵਾਲਾ ਹੈਗਾ। ਜੇਕਰ ਗੱਲ ਕਰੀਏ ਵੀ ਜੋ ਕਿ ਆਨਲਾਈਨ ਪੜ੍ਹਾਉਣ ਦੇ ਲਈ ਆਪਾਂ ਨੂੰ ਕੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈਗੀ, ਤਾਂ ਕੁਆਲੀਫਿਕੇਸ਼ਨ ਦੀ ਮੈਂ ਗੱਲ ਕਰਾਂ, ਜੇਕਰ ਤੁਸੀਂ ਬਿਲਕੁਲ ਫਰੈਸ਼ਰ ਹੋਗੇ, ਠੀਕ ਹੈ, ਪਰ ਤੁਸੀਂ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਤੁਹਾਨੂੰ ਪੜ੍ਹਾਉਣਾ ਹਜੇ ਨਹੀਂ ਆਉਂਦਾ ਹੈਗਾ, ਠੀਕ ਹੈ। ਜੇਕਰ ਤੁਸੀਂ ਪੜ੍ਹਾਉਣਾ ਜਾਣਦੇ ਹੋ ਤਾਂ ਵਧੀਆ ਗੱਲ ਹੈਗੀ, ਜੇਕਰ ਤੁਹਾਨੂੰ ਹਜੇ ਆਨਲਾਈਨ ਪੜ੍ਹਾਉਣਾ ਨਹੀਂ ਆਉਂਦਾ ਹੈਗਾ ਤਾਂ ਤੁਸੀਂ ਇਸ ਚੈਨਲ ਦੇ ਨਾਲ ਜੁੜ ਕੇ, Virdi coaching ਨਾਲ ਜੁੜ ਕੇ ਤੁਸੀਂ ਹੁਣ ਆਨਲਾਈਨ ਪੜ੍ਹਾ ਵੀ ਸਕਦੇ ਹੋ ਤੇ ਜੇਕਰ ਤੁਹਾਨੂੰ ਪੜ੍ਹਾਉਣਾ ਨਹੀਂ ਆਉਂਦਾ ਹੈਗਾ ਤਾਂ ਤੁਸੀਂ ਸਿੱਖ ਵੀ ਸਕਦੇ ਹੋਗੇ, ਠੀਕ ਹੈ। ਗੱਲ ਇੱਦਾਂ ਹੀ ਵੀ ਤੁਹਾਡੇ ਕੋਲ ਜੋ ਕਿ ਕੰਟੈਂਟ ਹੁੰਦਾ ਹੈਗਾ, ਠੀਕ ਹੈ, ਜੇਕਰ ਤੁਹਾਡੇ ਕੋਲ ਇੱਕ ਚੰਗਾ ਕੰਟੈਂਟ ਹੈਗਾ ਆਪਦੇ ਸਬਜੈਕਟ ਦਾ, ਤਾਂ ਤੁਸੀਂ Virdi coaching ਨਾਲ ਜੁੜ ਕੇ ਆਨਲਾਈਨ ਪੜ੍ਹਾ ਸਕਦੇ ਹੋਗੇ, ਠੀਕ ਹੈ ਜੀ। ਜੇਕਰ ਆਪਾਂ ਸਬਜੈਕਟਾਂ ਦੀ ਗੱਲ ਕਰੀਏ, ਕਿਹੜੇ ਕਿਹੜੇ ਟੀਚਰ ਦੇ ਸਬਜੈਕਟ ਆਪਾਂ ਹਾਇਰ ਕਰਨੇ ਇਸ ਚੈਨਲ ਦੇ ਉੱਪਰ, ਤਾਂ ਜਿਵੇਂ ਬੇਸਿਕਲੀ ਗੱਲ ਕਰੀਏ ਜੋ ਕਿ ਪੰਜਾਬ ਦੇ ਕੰਪੀਟੀਟਿਵ ਐਗਜ਼ਾਮ ਹੁੰਦੇ ਨੇ ਆਪਣੇ, ਜਿਵੇਂ ਇੰਗਲਿਸ਼ ਹੋ ਗਿਆ, ਰੀਜਨਿੰਗ ਹੋ ਗਿਆ, ਪੰਜਾਬੀ ਹੋ ਗਿਆ, ਠੀਕ ਹੈ। ਪੰਜਾਬੀ ਦਾ ਮੇਰਾ ਖੁਦ ਦਾ ਸਬਜੈਕਟ ਹੈਗਾ, ਤਾਂ ਮੰਨ ਕੇ ਚੱਲੋ ਜੋ ਹੋਰ ਆਪਣੇ ਸਬਜੈਕਟ ਆਉਂਦੇ ਨੇ, ਠੀਕ ਹੈ, ਮੈਥ ਵਗੈਰਾ ਹੋ ਗਿਆ, ਠੀਕ ਹੈ ਜੀ, ਤਾਂ ਸਾਇੰਸ ਹੋ ਗਿਆ, ਕੰਪਿਊਟਰ ਹੋ ਗਿਆ, ਠੀਕ ਹੈ, ਕਰੰਟ ਅਫੇਅਰ ਵਗੈਰਾ ਹੋ ਗਏ, ਠੀਕ ਹੈ ਜੀ। ਤਾਂ ਸਭ ਕੁਝ ਆਪਾਂ ਜੋ ਕਿ ਟੀਚਰ ਆਪਾਂ ਇਕੱਲੇ ਇਕੱਲੇ ਹਾਇਰ ਕਰਨੇ ਨੇ, ਠੀਕ ਹੈ। ਜੋ ਵੀ ਇਨਫੋਰਮੇਸ਼ਨ ਪੂਰੀ ਡਿਟੇਲ ਦੇ ਵਿੱਚ ਤੁਸੀਂ ਜੇਕਰ ਇੰਟਰਸਟਡ ਹੈਗੇ ਹੋਗੇ ਆਨਲਾਈਨ ਪੜ੍ਹਾਉਣ ਦੇ ਵਿੱਚ, ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋਗੇ, ਠੀਕ ਹੈ। ਮੇਰਾ ਨੰਬਰ ਹੈਗਾ ਉਨਾਸੀ ਸੱਤ ਸੌ ਇਕੱਤੀ ਜ਼ੀਰੋ ਅਠੱਤੀ ਜ਼ੀਰੋ ਦੋ, ਠੀਕ ਹੈ ਜੀ। ਤਾਂ ਤੁਸੀਂ ਇਸ ਨੰਬਰ ਦੇ ਉੱਪਰ ਮੈਨੂੰ WhatsApp ਉੱਪਰ ਤੁਸੀਂ ਮੈਸੇਜ ਕਰ ਸਕਦੇ ਹੋਗੇ ਵੀ ਹਾਂਜੀ ਸਰ, ਮੈਂ ਤੁਹਾਡੇ ਨਾਲ ਜੁੜ ਕੇ ਆਨਲਾਈਨ ਪੜ੍ਹਾਉਣਾ ਚਾਹੁੰਦਾ ਗਾ, ਠੀਕ ਹੈ। ਇਹਦੇ ਵਿੱਚ ਮੰਨ ਕੇ ਚੱਲੋ ਵੀ ਤੁਹਾਡੇ ਕੋਲ ਇੰਗਲਿਸ਼ ਦਾ ਕੰਟੈਂਟ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋਗੇ, ਠੀਕ ਹੈ, ਤਾਂ ਤੁਸੀਂ ਕਿਵੇਂ ਸਟੂਡੈਂਟ ਨੂੰ ਜੋੜਨਾ ਹੈਗਾ, ਠੀਕ ਹੈ, ਉਹ ਵੀ ਸਭ ਕੁਛ ਮੈਂ ਦੱਸਾਂਗਾ, ਠੀਕ ਹੈ।
ਕਿੱਥੇ ਤੁਸੀਂ ਕਿਹੜਾ ਸਟੈਪ ਤੁਸੀਂ ਫੋਲੋ ਕਰਨਾ ਹੈਗਾ, ਉਹ ਵੀ ਤੁਹਾਨੂੰ ਮੈਂ ਦੱਸਾਂਗਾ। ਬੇਸਿਕਲੀ ਕੀ ਹੈਗਾ, ਆਪਾਂ ਨੂੰ ਸਿਰਫ ਚਾਹੀਦੇ ਹੈਗੇ ਜੀ ਰਿਜ਼ਲਟ, ਠੀਕ ਹੈ। ਤਾਂ ਜੇਕਰ ਸਟੂਡੈਂਟ ਤੁਹਾਡੇ ਕੋਲੋਂ ਪੜ੍ਹ ਕੇ ਰਿਜ਼ਲਟ ਲੈਂਦਾ ਹੈਗਾ, ਠੀਕ ਹੈ, ਤਾਂ ਤੁਹਾਡੇ ਲਈ ਇੱਕ ਮਾਣ ਦੀ ਗੱਲ ਹੈਗੀ, ਠੀਕ ਹੈ, ਇਹ ਮੇਰੇ ਲਈ ਵੀ ਇੱਕ ਮਾਣ ਦੀ ਗੱਲ ਹੋਵੇਗੀ। ਤਾਂ ਬੇਸਿਕਲੀ ਆਪਾਂ ਜੋ ਕਿ ਕੰਟੈਂਟ, ਜੋ ਟੀਚਰ ਮੇਰੇ ਕੋਲੇ ਆਉਣਗੇ ਤਾਂ ਉਹਨਾਂ ਕੋਲੇ ਕੰਟੈਂਟ ਖੁਦ ਦਾ ਹੋਣਾ ਚਾਹੀਦਾ ਹੈ, ਠੀਕ ਹੈ। ਜੇਕਰ ਤੁਹਾਡੇ ਕੋਲ ਸਿੰਪਲ ਇੱਕ ਸਮਾਰਟਫੋਨ ਹੈਗਾ ਹੈਗਾ ਤਾਂ ਤੁਸੀਂ ਆਨਲਾਈਨ ਪੜ੍ਹਾ ਸਕਦੇ ਹੋਗੇ ਮੇਰੇ ਨਾਲ, ਠੀਕ ਹੈ ਜੀ। ਇਹਦੇ ਵਿੱਚ ਆਪਣੀ ਜੋ ਕਿ ਫੁੱਲ ਇਨਫੋਰਮੇਸ਼ਨ ਹੈਗੀ, ਉਹ ਮੈਂ ਤੁਹਾਨੂੰ WhatsApp ਉੱਪਰ ਸ਼ੇਅਰ ਕਰਾਂਗਾ। ਤਾਂ ਜੋ ਵੀ ਵਿਦਿਆਰਥੀ ਜਾਂ ਇੱਕ ਟੀਚਰ ਆਨਲਾਈਨ ਪੜ੍ਹਾਉਣਾ ਚਾਹੁੰਦਾ ਹੈਗਾ, ਠੀਕ ਹੈ, ਤਾਂ ਉਹ ਮੇਰੇ ਨਾਲ ਜੁੜ ਸਕਦਾ ਹੈਗਾ। ਇਹਦੇ ਵਿੱਚ ਜੋ ਕਿ ਕਿਸ ਤਰ੍ਹਾਂ ਆਪਣਾ ਪ੍ਰੋਸੈਸ ਚੱਲੇਗਾ, ਮੈਂ ਤੁਹਾਨੂੰ ਉਹ ਵੀ ਕੰਪਲੀਟ ਦੱਸਾਂਗਾ, ਠੀਕ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜੋ ਕਿ ਨਵੇਂ ਬੈਚ ਸ਼ੁਰੂ ਕਰਾਂਗੇ, ਤਾਂ ਉਹਦੇ ਲਈ ਵੀ ਮੈਂ ਤੁਹਾਨੂੰ ਇਕੱਲਾ ਇਕੱਲਾ ਪੁਆਇੰਟ ਦੱਸਾਂਗਾ, ਠੀਕ ਹੈ ਜੀ। ਕਿਵੇਂ ਤੁਸੀਂ ਸਟੂਡੈਂਟ ਤੱਕ ਆਪਦਾ ਜੋ ਕਿ ਸਟੂਡੈਂਟ ਤੁਸੀਂ ਲੱਭਣਾ ਹੈਗਾ, ਠੀਕ ਹੈ, ਕਿਵੇਂ ਤੁਸੀਂ ਆਪਦੇ ਸਟੂਡੈਂਟ ਤੁਸੀਂ ਆਪਦੇ ਕੋਲੋਂ ਜੋੜਨੇ ਹੈਗੇ, ਠੀਕ ਹੈ। ਬੇਸਿਕਲੀ ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਾਂ ਵੀ ਇੱਕ ਸਟੂਡੈਂਟ ਭਾਲਦਾ ਹੁੰਦਾ ਹੈਗਾ ਚੰਗਾ ਕੰਟੈਂਟ, ਠੀਕ ਹੈ। ਜੇਕਰ ਉਹਨੂੰ ਆਪਾਂ ਚੰਗਾ ਕੰਟੈਂਟ ਦੇਵਾਂਗੇ ਤਾਂ ਉਹ ਆਟੋਮੈਟਿਕ ਆਪਣੇ ਨਾਲ ਜੁੜੇਗਾ, ਠੀਕ ਹੈ। ਕੱਲ੍ਹ ਨੂੰ ਉਹ ਪੜ੍ਹ ਕੇ ਜਦੋਂ ਉਹ ਇੱਕ ਚੰਗੀ ਜੌਬ ਦੇ ਉੱਪਰ ਲੱਗ ਗਿਆ, ਤਾਂ ਉਹ ਜਦੋਂ ਇੱਕ ਲੱਗ ਗਿਆ ਤਾਂ ਆਲੇ ਦੁਆਲੇ ਜਿੰਨੇ ਵੀ ਉਹਦੇ ਗੁਆਂਢੀ ਰਹਿੰਦੇ ਆ ਜਾਂ ਉਹਦੇ ਰਿਲੇਟਡ ਹੈਗੇ ਹੈਗੇ, ਤਾਂ ਉਹਨੂੰ ਦੱਸੇਗਾ ਜਾ ਕੇ ਉਹ ਵੀ ਹਾਂ, ਮੈਂ ਇਸ ਚੈਨਲ ਦੇ ਉੱਪਰ ਪੜ੍ਹਿਆ ਸੀਗਾ ਜਾ ਕੇ ਤੇ ਮੇਰੀ ਸਿਲੈਕਸ਼ਨ ਹੋ ਚੁੱਕੀ ਹੈਗੀ। ਤਾਂ ਆਪਾਂ ਜੋ ਕਿ ਕੰਟੈਂਟ ਦੀ ਗੱਲ ਹੈਗੀ, ਤੁਹਾਡੇ ਕੋਲ ਕੰਟੈਂਟ ਚੰਗਾ ਹੋਣਾ ਚਾਹੀਦਾ ਹੈਗਾ। ਪੜ੍ਹਾਉਣ ਦਾ ਜੋ ਕਿ ਤਰੀਕਾ ਹੁੰਦਾ, ਉਹ ਮੈਂ ਤੁਹਾਨੂੰ ਮੈਂ ਸਿਖਾਵਾਂਗਾ, ਠੀਕ ਹੈ। ਹੌਲੀ ਹੌਲੀ, ਇੱਦਾਂ ਨਹੀਂ ਹੈਗਾ ਵੀ ਤੁਸੀਂ ਇੱਕ ਦਿਨ ਦੇ ਵਿੱਚ ਐਕਸਪਰਟ ਹੋ ਜਾਓਗੇ। ਜੋ ਕਿ ਆਪਣੇ ਨਾਲ ਸਟੂਡੈਂਟ ਵੀ ਹੁੰਦੇ ਨੇ, ਤਾਂ ਹਰ ਇੱਕ ਸਟੂਡੈਂਟ ਪੜ੍ਹਿਆ ਲਿਖਿਆ ਹੈਗਾ ਗਾ, ਤਾਂ ਉਸਨੂੰ ਵੀ ਪਤਾ ਹੁੰਦਾ ਹਜੇ ਵੀ ਟੀਚਰ ਆਪਣਾ ਨਵਾਂ ਹੈਗਾ ਵੀ, ਪਰ ਇਹਦੇ ਕੋਲ ਕੰਟੈਂਟ ਚੰਗਾ ਹੈਗਾ, ਤਾਂ ਆਟੋਮੈਟਿਕ ਆਪਣੇ ਕੋਲ ਸਟੂਡੈਂਟ ਖੜੇਗਾ, ਠੀਕ ਹੈ। ਬਟ ਕੀ ਹੈ, ਕੰਟੈਂਟ ਤੁਹਾਡੇ ਕੋਲ ਚੰਗਾ ਹੋਣਾ ਚਾਹੀਦਾ ਹੈਗਾ, ਠੀਕ ਹੈ ਜੀ। ਜੇ ਹੁਣ ਤੁਸੀਂ ਘਰ ਦੇ ਵਿੱਚ ਬੈਠ ਕੇ ਆਨਲਾਈਨ ਪੜ੍ਹਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ Virdi coaching ਨਾਲ ਜੁੜ ਸਕਦੇ ਹੋਗੇ, ਠੀਕ ਹੈ ਜੀ। ਤੇ ਦਿੱਤੇ ਗਏ ਨੰਬਰ ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ, WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋਗੇ, ਠੀਕ ਹੈ ਜੀ। ਤੇ ਜੋ ਵੀ ਵਿਦਿਆਰਥੀ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਕਰ ਰਿਹਾ ਹੈਗਾ, ਉਹ ਮੇਰੇ ਨਾਲ ਜੁੜ ਸਕਦਾ। ਫ੍ਰੀ ਆਫ ਕਾਸਟ ਦੇ ਵਿੱਚ ਮੈਂ ਤੁਹਾਨੂੰ ਚੈਨਲ ਦੇ ਉੱਪਰ ਸਭ ਕੁਝ ਸਿਲੇਬਸ ਅਪਲੋਡ ਕਰਦਾ ਹੁੰਦਾ ਗਾ, ਠੀਕ ਹੈ। ਕਲਾਸ ਆਪਣੀਆਂ ਸ਼ੁਰੂ ਨੇ, ਠੀਕ ਹੈ ਜੀ। ਵੀਹ ਤੋਂ ਬਾਈ ਲੈਕਚਰ ਆਪਣੇ ਲੱਗ ਚੁੱਕੇ ਹੈਗੇ। ਤੇ ਜੋ ਵੀ ਵਿਦਿਆਰਥੀ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਕਰਨਾ ਚਾਹੁੰਦਾ ਹੈਗਾ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੇ, ਠੀਕ ਹੈ। ਤੇ ਨਾਲ ਨਾਲ ਜੋ ਕਿ ਇੱਕ ਟੀਚਰ ਬਣਨ ਦਾ ਸੁਪਨਾ ਆਪਦੇ ਮਨ 'ਚ ਧਾਰਿਆ ਉਸਨੇ, ਤਾਂ ਉਹ ਵੀ ਮੇਰੇ ਨਾਲ ਕੰਟੈਕਟ ਕਰ ਸਕਦਾ ਹੈਗਾ। ਤਾਂ ਆਪਾਂ ਰਲ ਕੇ ਆਨਲਾਈਨ ਹੋਰ ਸਟੂਡੈਂਟਾਂ ਨੂੰ ਅੱਗੇ ਵਧਾਈਏ, ਠੀਕ ਹੈ ਜੀ। ਧੰਨਵਾਦ ਜੀ।